ਰੋਬੋਟ ਨਹੀਂ ਝੱਲ ਸਕਿਆ ਕੰਮ ਦਾ ਦਬਾਅ, ਤਾਂ ਤੰਗ ਆ ਕੇ ਚੁੱਕਿਆ ਅਜਿਹਾ ਕਦਮ ਕਿ ਚਾਰੇ ਪਾਸੇ ਖਬਰ ਸੁਣ ਕੇ ਲੋਕ ਹੋਏ ਹੈਰਾਨ। ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼। ਹਾਲ ਦੇ ਵਿੱਚ ਇੱਕ ਨਿਊਜ਼ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਰੋਬੋਟ ਦੇ ਉੱਤੇ ਕੰਮ ਦਾ ਇੰਨਾ ਦਬਾਅ ਸੀ ਕਿ ਉਸਨੇ ਆਪਣੇ ਆਪ ਨੂੰ ਜਿਹੜਾ ਕਿ ਖਤਮ ਕਰ ਲਿਆ। ਕਿਹਾ ਜਾ ਰਿਹਾ ਹੈ ਕਿ ਉਸ ਰੋਬੋਟ ਨੇ ਪੌੜੀਆਂ ਤੋਂ ਛਾਲ ਮਾਰ ਦਿੱਤੀ। ਜੀ ਹਾਂ, ਇਹ ਖਬਰ ਸੁਣ ਕੇ ਤੁਸੀਂ ਵੀ ਆਪਣਾ ਹਾਸਾ ਜਿਹੜਾ ਰੋਕ ਨਹੀਂ ਸਕੋਗੇ, ਕਿਉਂਕਿ ਲਗਾਤਾਰ ਜਿਹੜੀਆਂ ਇਹ ਖਬਰਾਂ ਚੱਲੀਆਂ ਉਸ ਦੇ ਉੱਤੇ ਲੋਕਾਂ ਨੇ ਵੱਖੋ ਵੱਖਰੇ ਕਮੈਂਟ ਕੀਤੇ, ਜਿਸ ਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਹੈ ਕਿ ਕੋਈ ਹੋਰ ਖਬਰ ਨਹੀਂ ਮਿਲੀ, ਇਹ ਖਬਰ ਝੂਠ ਹੈ, ਜਾਂ ਏਦਾਂ ਦੀਆਂ ਗੱਲਾਂ ਲਗਾਤਾਰ ਕਮੈਂਟਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਜਿਸ ਤੋਂ ਬਾਅਦ ਅਸੀਂ ਉਸ ਖਬਰ ਨੂੰ ਦੇਖਿਆ। ਖਬਰ ਦੇਖਣ ਤੋਂ ਬਾਅਦ ਅਸੀਂ ਵੀ ਸਰਚ ਕੀਤਾ ਕਿ ਵਾਕਈ ਜਿਹੜੀ ਇਹ ਖਬਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤਾਂ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹ ਖਬਰ ਫੇਕ ਹੈ ਜਾਂ ਫਿਰ ਅਜਿਹਾ ਕੀ ਹੋ ਸਕਦਾ ਕਿ ਰੋਬੋਟ ਦੇ ਵੱਲੋਂ ਆਪਣੇ ਆਪ ਨੂੰ ਖਤਮ ਕਿੱਦਾਂ ਕੀਤਾ ਜਾ ਸਕਦਾ ਹੈ, ਉਸ ਦੇ ਵਿੱਚ ਇੰਨੀ ਸਮਝ ਕਿਵੇਂ ਹੋ ਸਕਦੀ ਹੈ। ਸੋ ਅਜਿਹੇ ਜਿਹੜੇ ਸਵਾਲ ਨੇ ਉਸ ਨੂੰ ਲੈ ਕੇ ਲਗਾਤਾਰ ਇਸ ਖਬਰ ਦੇ ਉੱਤੇ ਵੱਖੋ ਵੱਖਰੇ ਕਮੈਂਟ ਕੀਤੇ। ਤਾਂ ਉਹਨਾਂ ਕਮੈਂਟਾਂ ਤੋਂ ਬਾਅਦ ਅਸੀਂ ਵੀ ਖਬਰ ਨੂੰ ਸਰਚ ਕੀਤਾ, ਤਾਂ ਜੇਕਰ ਤੁਹਾਨੂੰ ਵੀ ਯਕੀਨ ਨਹੀਂ ਤਾਂ ਤੁਸੀਂ ਵੀ ਖਬਰ ਨੂੰ ਜਿਹੜਾ ਕਿ ਇੰਟਰਨੈਟ ਤੇ ਰੋਬੋਟ ਦੀ ਜਿਹੜੀ ਕਿ ਖਬਰ ਸਰਚ ਕਰ ਸਕਦੇ ਹੋ, ਤਾਂ ਤੁਹਾਨੂੰ ਇੱਕ ਨਹੀਂ ਉੱਥੇ ਇਸ ਨੂੰ ਲੈ ਕੇ ਕਈ ਖਬਰਾਂ ਜਿਹੜੀਆਂ ਕਿ ਸਾਹਮਣੇ ਆਉਣਗੀਆਂ, ਜਿਸ ਤੋਂ ਬਾਅਦ ਸ਼ਾਇਦ ਤੁਹਾਨੂੰ ਇਹ ਮਾਮਲਾ ਕਿਤੇ ਨਾ ਕਿਤੇ ਯਕੀਨ ਵਾਲਾ ਜ਼ਰੂਰ ਲੱਗੇਗਾ। ਜੀ ਹਾਂ, ਇਹ ਮਾਮਲਾ ਦੱਖਣੀ ਕੋਰੀਆ ਦਾ ਦੱਸਿਆ ਜਾ ਰਿਹਾ ਹੈ ਕਿ ਉੱਥੇ ਇੱਕ ਰੋਬੋਟ ਬਣਾਇਆ ਗਿਆ ਸੀ ਜੋ ਕਿ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕੰਮ ਕਰਦਾ ਸੀ। ਇਸ ਦੇ ਵਿੱਚ ਉਹ ਸਾਰੇ ਕੰਮ ਕਰਦਾ ਸੀ, ਜਿਸ ਕਰਕੇ ਉਹ ਆਪਣੇ ਆਪ ਨੂੰ ਥੱਕਿਆ ਹੋਇਆ ਮਹਿਸੂਸ ਕਰਦਾ ਸੀ। ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਅਜਿਹਾ ਸੈਂਸਰ ਸੀ ਕਿ ਉਹ ਮਹਿਸੂਸ ਕਰਦਾ ਸੀ ਕਿ ਮੈਨੂੰ ਥਕਾਵਟ ਹੋ ਰਹੀ ਹੈ। ਸੋ ਇਹ ਗੱਲ ਜਿਹੜੀ ਕਿ ਸੁਣਨ ਨੂੰ ਮਿਲੀ ਹੈ, ਜਿਸ ਦੇ ਚੱਲਦੇ ਉਹ ਕੰਮ ਦਾ ਜਿਹੜਾ ਬੋਝ ਨਾ ਝੱਲ ਸਕਿਆ, ਜਿਸ ਦੇ ਚੱਲਦੇ ਉਹ ਪੌੜੀਆਂ ਤੋਂ ਡਿੱਗ ਗਿਆ ਅਤੇ ਉਹ ਖਿੱਲਰ ਜਾਂਦਾ, ਜਿਹਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਜਦੋਂ ਇਹ ਖਬਰ ਅਸੀਂ ਵੀ ਸੁਣੀ ਸੀ ਤਾਂ ਸਾਨੂੰ ਵੀ ਯਕੀਨ ਨਹੀਂ ਸੀ ਹੋਇਆ ਕਿ ਅਜਿਹਾ ਨਹੀਂ ਹੋ ਸਕਦਾ। ਖੈਰ, ਤੁਸੀਂ ਵੀ ਰਜਨੀਕਾਂਤ ਦੀ ਇੱਕ ਫਿਲਮ ਦੇਖੀ ਹੋਣੀ ਜਿਸ ਦੇ ਵਿੱਚ ਉਹ ਰੋਬੋਟ ਨੂੰ ਤਿਆਰ ਕਰਦਾ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਅਜਿਹੀਆਂ ਫੀਲਿੰਗਾਂ ਭਰ ਦਿੰਦਾ, ਤਾਂ ਉਹ ਫਿਲਮ ਤੁਸੀਂ ਵੀ ਦੇਖਦੇ ਹੋ। ਉਸ ਤੋਂ ਬਾਅਦ ਇੱਕ ਇਹ ਵੀ ਚਰਚਾ ਚੱਲੀ ਸੀ ਕਿ ਜੇਕਰ ਰੋਬੋਟ ਦੇ ਵਿੱਚ ਇਸ ਤਰੀਕੇ ਦੇ ਨਾਲ ਫੀਲਿੰਗਾਂ ਆਉਣ ਲੱਗ ਜਾਣਗੀਆਂ, ਉਹ ਉਹਨਾਂ ਦੇ ਸੈਂਸਰ ਕੰਮ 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 ਕਰਨ ਲੱਗ ਜਾਣਗੇ, ਤਾਂ ਉਹ ਦੁਨੀਆ ਤੇ ਭਾਰੀ ਪੈ ਸਕਦੇ ਨੇ। ਜੇਕਰ ਰੋਬੋਟ ਦੇ ਵਿੱਚ ਇੰਨੀ ਸੋਚਣ ਸ਼ਕਤੀ ਹੋਣ ਲੱਗੀ, ਇੰਨੀ ਫੀਲਿੰਗਸ ਆਉਣ ਲੱਗੀ, ਤਾਂ ਦੁਨੀਆ ਇੱਕ ਪਾਸੇ ਜਿਹੜੀ ਕਿ ਖਤਮ ਹੋਣ ਦੇ ਰਾਹ ਤੇ ਚੱਲੇਗੀ ਜੇਕਰ ਸਾਰਾ ਕੰਮ ਰੋਬੋਟ ਦੇ ਵੱਲੋਂ ਸਾਂਭ ਲਿਆ ਗਿਆ। ਅਜਿਹੀਆਂ ਚਰਚਾਵਾਂ ਚੱਲੀਆਂ ਤਾਂ ਉਸ ਤੋਂ ਬਾਅਦ ਦੱਖਣੀ ਕੋਰੀਆ ਦੀ ਇਸ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ।
ਸੋ ਦੱਸ ਦਈਏ ਕਿ ਦੱਖਣੀ ਕੋਰੀਆ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਨੇ ਸਭ ਨੂੰ ਹੈਰਾਨ ਤੇ ਪਰੇਸ਼ਾਨ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਸਾਰੀਆਂ ਰਿਪੋਰਟਾਂ ਸਰਚ ਕਰਨ ਤੋਂ ਬਾਅਦ, ਸੋਸ਼ਲ ਮੀਡੀਆ ਸਰਚ ਕਰਨ ਤੋਂ ਬਾਅਦ ਸਾਨੂੰ ਵੀ ਇਹੀ ਜਿਹੜੀ ਕਿ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਰੋਬੋਟ ਸਿਟੀ ਕੌਂਸਲ ਬਿਲਡਿੰਗ ਦੇ ਵਿੱਚ ਕੰਮ ਕਰ ਰਿਹਾ ਸੀ। ਲੋਕਾਂ ਨੇ ਇਸ ਨੂੰ ਉਸੇ ਬਿਲਡਿੰਗ ਦੀ ਪਹਿਲੀ ਅਤੇ ਦੂਜੀ ਮੰਜ਼ਿਲ ਦੇ ਵਿਚਕਾਰ ਇੱਕ ਪੌੜੀਆਂ ਦੇ ਹੇਠਾਂ ਖਿਲਰਿਆ ਦੇਖਿਆ। ਉੱਥੇ ਮੌਜੂਦ ਲੋਕਾਂ ਦੇ ਅਨੁਸਾਰ ਉਹਨਾਂ ਨੇ ਰੋਬੋਟ ਦੇ ਡਿੱਗਣ ਤੋਂ ਕੁਝ ਸਮਾਂ ਪਹਿਲਾਂ ਇਸ ਦੇ ਵਿੱਚ ਅਸਧਾਰਨ ਵਿਵਹਾਰ ਦੇਖਿਆ ਸੀ। ਉਦੋਂ ਤੋਂ ਲੈ ਕੇ ਰੋਬੋਟ ਦੀ ਇਸ ਹਾਲਤ ਦੇ ਕਾਰਨ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਰੋਬੋਟ ਦੇ ਇਸ ਤਰੀਕੇ ਦੇ ਨਾਲ ਪੌੜੀਆਂ ਤੋਂ ਡਿੱਗ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ, ਗੁੰਮੀ ਸ਼ਹਿਰ ਦੇ ਲੋਕ ਕਾਫੀ ਚਿੰਤਤ ਨੇ। ਇਸ ਦੇ ਮੱਦੇਨਜ਼ਰ ਗੁੰਮੀ ਸਿਟੀ ਕੌਂਸਲ ਨੇ ਰੋਬੋਟਾਂ ਨੂੰ ਰੁਜ਼ਗਾਰ ਦੇਣ ਦੀ ਆਪਣੀ ਯੋਜਨਾ ਨੂੰ ਰੋਕਣ ਦਾ ਫੈਸਲਾ ਕੀਤਾ ਹੈ। ਇਸ ਫੈਸਲੇ ਤੋਂ ਬਾਅਦ ਕੁਝ ਲੋਕਾਂ ਨੂੰ ਹੈਰਾਨੀ ਹੋਈ ਹੈ, ਕਿਉਂਕਿ ਦੱਖਣੀ ਕੋਰੀਆ ਦੁਨੀਆ ਦੇ ਉਹਨਾਂ ਦੇਸ਼ਾਂ ਦੇ ਵਿੱਚੋਂ ਇੱਕ ਹੈ ਜਿੱਥੇ ਰੋਬੋਟ ਬਹੁਤ ਤੇਜ਼ੀ ਨਾਲ ਕੰਪਨੀਆਂ ਅਤੇ ਫੈਕਟਰੀਆਂ ਦੇ ਵਿੱਚ ਕੰਮ ਕਰ ਰਹੇ ਨੇ। ਉੱਥੇ ਅਜਿਹਾ ਫੈਸਲਾ ਲੈਣਾ ਹੈਰਾਨ ਕਰਨ ਵਾਲਾ। ਇਸ ਰੋਬੋਟ ਨੂੰ ਕੈਲੀਫੋਰਨੀਆ ਦੀ ਸਟਾਰਟਅਪ ਕੰਪਨੀ ਬੀਅਰ ਰੋਬੋਟਿਕਸ ਨੇ ਬਣਾਇਆ। ਫਿਲਹਾਲ ਇਸ ਘਟਨਾ ਨੇ ਆਉਣ ਵਾਲੇ ਸਮੇਂ ਦੇ ਵਿੱਚ ਰੋਬੋਟ ਨੂੰ ਲੈ ਕੇ ਇੱਕ ਨਵੇਂ ਮੁੱਦੇ ਨੂੰ ਜਨਮ ਦੇ ਦਿੱਤਾ ਹੈ। ਸੋ ਇਹ ਜੋ ਕਿ ਅਸੀਂ ਹੁਣ ਤੱਕ ਸਰਚ ਕਰਿਆ ਕਿ ਕਿਹੜੀ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਤੇ ਕਿਹੜੇ-ਕਿਹੜੇ ਕੰਮ ਇਹ ਰੋਬੋਟ ਕਰਦਾ ਸੀ, ਉਸ ਦੇ ਮੁਤਾਬਿਕ ਇਹ ਸਾਨੂੰ ਜਾਣਕਾਰੀ ਮਿਲੀ ਹੈ ਜੋ ਅਸੀਂ ਤੁਹਾਡੇ ਨਾਲ ਅ, ਸਾਂਝੀ ਕੀਤੀ ਹੈ। ਫਿਲਹਾਲ ਇਸ ਮਾਮਲੇ ਲੈ ਕੇ ਕਿਸੇ ਅਧਿਕਾਰੀ ਦਾ ਜਿਹੜਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਜੋ ਤਸਵੀਰਾਂ ਆਈਆਂ, ਉਹ ਤਸਵੀਰਾਂ ਤੁਹਾਨੂੰ ਵੀ ਅਸੀਂ ਲਗਾਤਾਰ ਸਕਰੀਨ ਤੇ ਦਿਖਾਈਆਂ ਨੇ, ਤਾਂ ਕਿ ਜੋ ਖਬਰ ਸੁਣਨ ਸੁਣਾਉਣ ਨੂੰ ਮਿਲ ਰਹੀ ਹੈ, ਉਸ ਦੀ ਰਿਪੋਰਟ ਦੇ ਵਿੱਚ ਕੀ ਕੁਝ ਆਇਆ, ਸਭ ਕੁਝ ਸਰਚ ਕਰਨ ਤੋਂ ਬਾਅਦ ਹੀ ਇਹ ਗੱਲ ਸਾਹਮਣੇ ਆਈ ਹੈ। Bureau report, Chankata news.